ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਰਾਮਪੁਰੇ ਪਹੁੰਚ ਚੁੱਕੇ ਆ ਬਾਈ ਮੰਗੇ ਹੋਣਾਂ ਕੋਲ ਜੀ। ਦੇਖੋ ਅੱਜ ਵੀ ਬਾਈਆਂ ਕੋਲ 6-7 ਦੇ ਲਾਗੇ ਮੱਝਾਂ ਸੇਲ ਆ ਜੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ।
ਸਭ ਠੀਕ ਠਾਕ ਜੀ? ਚਲੋ। ਗਏ ਜਾਏ ਉਧਰ ਫਿਰ?
ਉਧਰੋਂ ਜਾ ਕੇ ਮਈਆਂ ਵੇਖ ਲੂ ਗਈਆਂ, ਕੋਹ ਮਈਆਂ ਹੈਗੀਆਂ ਉਧਰ ਦੀਆਂ, ਦੋ ਕੁ ਮਤਲਬ ਕਿ ਮਾਲਵੇ ਦੀਆਂ ਤੇ ਬਾਕੀ ਮਈਆਂ ਇੱਧਰ ਦੀਆਂ ਵਾ।
ਹਾਂਜੀ ਜੀ। ਅੱਛਾ।
ਇੱਧਰ ਵਾਲੀਆਂ ਵੇਖਣ ਨੂੰ ਉਦਾਂ ਦੀਆਂ ਲੱਗਦੀਆਂ, ਪਰ ਜਿਹੜੀਆਂ ਇੱਧਰ ਦੀਆਂ ਆਪਾਂ ਇੱਧਰ ਦੀਆਂ ਕਹਿਣੀਆਂ, ਐਵੇਂ ਕੁਫਰ ਕੋਲੀ ਫਾਇਦਾ ਕੋਈ ਨਹੀਂ ਗੱਲ ਦਾ, ਕਿਉਂ ਇੱਧਰ ਵਾਲੀਆਂ ਵੀ ਕਿਹੜੀਆਂ ਮਾੜੀਆਂ, ਮਾੜੀ ਕੋਈ ਮੱਝ ਕੋਈ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ, ਮਾੜੇ ਗੁਣ, ਬਿਲਕੁਲ ਸਹੀ ਗੱਲ ਹੈ।
ਹਾਂ, ਜਿਹੜੀ ਤੇ ਦੁੱਧ ਉਹ ਸਭ ਨਾਲੋਂ ਚੰਗੀ ਉਧਰਲੀ ਹੋਏ।
ਆ ਉਧਰਲੇ ਉਧਰਲੇ ਹੋ ਜੀ, ਦੁੱਧ ਚਾਹੀਦਾ ਕਿ ਨਹੀਂ ਜੀ?
ਬਸ ਬਸ ਉਧਰ ਹੁਣ ਜਾਵਾਂਗੇ, ਉੱਧਰ ਫੈਕਟਰੀਆਂ ਕਿਸੇ ਵੇਲੇ ਵਿੱਚੋਂ ਬੰਦ ਹੁੰਦੀਆਂ, ਜੋ ਖੁੱਲ ਜਾਣ ਉਦੋਂ ਜਾਈਦਾ। ਕਈ ਵਾਰ ਫੈਕਟਰੀ ਛੁੱਟੀ ਹੁੰਦੀ ਉੱਥੇ।
ਹਾਂ, ਫੈਕਟਰੀ ਛੁੱਟੀ ਹੁੰਦੀ।
ਆਹੋ, ਤੇ ਹੁਣ ਫੈਕਟਰੀ ਕੱਲ੍ਹ ਖੁੱਲੀ ਹੋਣੀ ਫੈਕਟਰੀ, ਕੱਲ੍ਹ ਜਾਵਾਂਗੇ।
ਖਾ ਜਾਓ।
ਹਾਂ, ਸਾਰੇ ਜਾਣਗੇ ਤੇ ਭਰਾ ਲੈਣਗੇ ਫਿਰ।
ਸਾਰੇ ਇੱਕੋ ਫੈਕਟਰੀ ਮਾ ਜਾਣਾ ਨਾ ਜੀ।
ਇੱਕੋ ਫੈਕਟਰੀ ਜਾਂਦਾ, ਕਿਸੇ ਦਾ ਪਹਿਲੋਂ ਲੈ ਲੈਂਦਾ ਫੈਕਟਰੀ ਚ ਮਾਲ, ਕੋਈ ਮਗਰੋਂ ਲੈ ਲੈਂਦਾ, ਗੱਲ ਤੇ ਹੋਰ ਕੋਈ ਨਹੀਂ ਗੀ, ਜਾਂਦੇ ਸਾਰੇ ਉੱਥੇ ਹੀ ਆ।
ਹਾਂ, ਵਾਹ ਵਾਹ ਜੀ।
ਤੇ ਹੁਣ ਜਿੱਥੇ ਮਰਜ਼ੀ ਕੋਈ ਕਹੀ ਜਾਵੇ ਵੀ ਮੇਰੇ ਕੋਲ ਬਸ ਬਸ ਇਹ ਗੱਲਬਾਤ ਦਾ ਫਰਕ ਪੈਂਦਾ।
ਹਾਂ, ਮਾਰ ਕੇ ਨਾ ਫਰਕ ਪੈ ਜਾਂਦਾ ਜੀ।
ਕੋਈ ਕਹਿ ਦਿੰਦਾ ਮੇਰੇ ਕੋਲ ਉੱਥੋਂ ਦੀ ਵੀਡੀਓ ਲੈ ਲਓ ਜਿੱਥੋਂ ਮੈਂ ਲਈ ਆ, ਕੋਈ ਕਹਿੰਦਾ ਉੱਥੋਂ ਲਈ, ਸਾਡੇ ਕੋਲ ਨਾ ਕੋਈ ਵੀਡੀਓ ਹੈਗੀ ਉੱਥੋਂ ਦੀ ਨਾ ਕਿਤੇ ਉਹਦੀ, ਐਦਾਂ ਹੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਚਲੋ, ਤੇ ਕਿੰਨੀਆਂ ਬਾਈ ਜੀ ਅੱਜ ਫਿਰ?
ਆਹ ਛੇਕ ਪਾਵਾਂਗੇ ਮਈਆਂ, ਦੋ ਕੁ ਹੈਗੀਆਂ, ਇੱਕ ਗੱਭਣ ਆ ਤੇ ਇੱਕ ਥੋੜੀ ਕੱਚੀ, ਉਹਨੂੰ ਠਹਿਰ ਕੇ ਪਾ।
ਆ ਜਾਓ ਜੀ ਫਿਰ, ਆ ਜਾਓ। ਇਹ ਸੂਈ ਹੈ ਬਾਈ ਜੀ?
ਇਹ ਸੂਈ ਸੰਦੀਪ ਜੀ ਆ, ਨਾੜੂ ਨਾਲ ਬੱਚੇ ਦਾ,
ਹਾਂਜੀ ਹਾਂਜੀ।
ਪਰਸੋਂ ਦੀ ਸੂਈ ਆ
ਅੱਛਾ,
ਤੇ ਕੱਟੀ ਮਗਰ, ਬੌਲਾ ਹੋਊਗਾ 6-7 ਕਿਲੋ।
ਠੀਕ। ਹਾਂਜੀ,
ਟਾਈਮ ਦੱਸ ਦਿਓ ਕਿੰਨਾ ਹੋਇਆ ਇਹਨਾਂ ਨੂੰ ਹੁਣ?
ਟਾਈਮ ਹੋਇਆ ਜੀ ਮੇਰੇ ਹਿਸਾਬ ਨਾਲ 10:49।
10:49। ਤੇ ਸਵੇਰੇ ਮਈਆਂ 4 ਵਜੇ ਦੀਆਂ ਚੋਈਆਂ, ਕੋਈ ਡੱਕੀਆਂ ਨਹੀਂ।
ਹਾਂਜੀ, ਠੀਕ ਆ,
ਆਪਾਂ ਕਿਹਨਾਂ ਨਾਲ ਲੈਣਾ ਕਿਸੇ ਵਾਂਗੂ ਡੱਕੀਆਂ ਨਹੀਂ ਡੱਕੀਆਂ, ਡੱਕਦਾ ਕੋਈ ਨਹੀਂ ਡੱਕਦਾ, ਉਹਦੀ ਮਰਜ਼ੀ।
ਬਿਲਕੁਲ। ਹਾਂਜੀ ਹਾਂਜੀ, ਹਾਂ, ਬਿਲਕੁਲ ਜੀ ਬਿਲਕੁਲ।
ਆਪਾਂ ਆਪਣੀਆਂ ਮਈਆਂ ਚੋਈਆਂ ਸਵੇਰੇ 4 ਵਜੇ ਦੀਆਂ।
ਖੋਲੋ ਜੀ,
ਐ ਜੈਡ ਬਲੈਕ ਆ ਝੋਟੀ, ਕਹਿਣ ਨੂੰ ਇਹਨੂੰ ਕਹਿ ਦਿੰਦੇ ਉਧਰ ਦੀ, ਪਰ ਨਹੀਂ, ਆਪਾਂ ਇੱਧਰੋਂ ਲਈ ਆ।
ਇੱਧਰੋਂ ਲਈਏ।
ਹਾਂ,
ਤੇ ਬਾਈ ਜੀ ਕਿੰਨਾ ਕਰਦੀ ਤੁਹਾਡਾ ਤੁਹਾਨੂੰ ਦੁੱਧ?
ਦੁੱਧ ਸੰਦੀਪ ਜੀ 10-11 ਕਿਲੋ ਤੇ ਕਰ ਦੇਣਾ, ਬਾਕੀ ਤੇ ਗੱਲਾਂ ਬਾਤਾਂ ਕਹਿਣ ਨੂੰ ਜੋ 15-16 ਕਿਲੋ ਜੋ ਮਰਜ਼ੀ ਕਹੀ ਜਾਈਏ, ਉਹਦਾ ਕੀ ਪਤਾ ਲੱਗਦਾ।
ਆ ਬਿਲਕੁਲ ਜੀ ਬਿਲਕੁਲ। ਚੁਆਈ ਜੋ ਹੈ ਵਧੀਆ ਹੈ ਜੀ, ਬਸ ਠੀਕ ਹੈ।
ਵਧੀਆ ਚਵਾਈ ਸੰਦੀਪ ਜੀ, ਝੋਟੀ ਵਧੀਆ ਵਾ, ਪੀਲੇ ਸਭ ਪਿੱਠ ਪੁੜਾ, ਰੰਗ ਢੰਗ ਸਭ ਕੁਝ ਬਹੁਤ ਵਧੀਆ ਝੋਟੀ ਦਾ।
ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ ਆ ਜਾਓ।
ਇਹ ਹੁਣ ਟੈਗ ਇੱਧਰ ਦਾ ਲੱਗ ਗਿਆ, ਜੇ ਟੈਗ ਉੱਧਰ ਦਾ ਹੁੰਦਾ ਤੇ 20,000 ਮਹਿੰਗੀ ਹੋਣੀ ਰੇਟ ਨੂੰ।
ਹਾਂ ਬਿਲਕੁਲ ਜੀ।
ਇੱਕ ਮੈਂ ਤੁਹਾਨੂੰ ਦੱਸ ਦੇਣਾ ਅੱਜ ਵੀ, ਇਹ ਟੈਗ ਇੱਧਰ ਦਾ ਮੈਨੂੰ ਨੱਥ ਪਈ ਆ, ਜੇ ਨੱਥ ਨੁੱਥ ਨਾ ਹੁੰਦੀ ਤੇ ਟੈਗ ਉੱਧਰ ਦਾ ਹੋਣਾ ਸੀ, ਇਹ 20,000 ਮਹਿੰਗੀ ਹੋਣੀ ਸੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਇਹ 20,000 ਮਹਿੰਗੇ ਹੋਏ ਆ ਹੁਣ।
ਪਰ ਆਪਾਂ ਹੁਣ ਰੇਟ ਇੱਧਰ ਤੱਕ ਪਾਉਣਾ ਬਿਲਕੁਲ ਜਾਇਜ਼ ਆ।
ਹਾਂਜੀ।
ਦੁੱਧ ਸੰਦੀਪ ਜੀ 10-11 ਕਿਲੋ ਬਹੁਤ ਹੁੰਦਾ। ਗੱਲ ਦਾ ਕੀ ਆ, ਵਪਾਰੀਆਂ ਦੀ ਜ਼ਬਾਨ ਤੋਂ ਦੁੱਧ ਨਹੀਂ ਮੁੱਕਦਾ ਤੇ ਹਲਵਾਈ ਦੀ ਦੁਕਾਨ ਤੋਂ ਨਹੀਂ ਮੁੱਕਦਾ।
ਹੂੰ ਹੂੰ, ਮੁੱਕਦਾ ਬਸ, ਸਹੀ ਗੱਲ ਹੈ। ਕਹਿਣਾ ਹੀ ਹੈ ਜੀ।
ਜ਼ਬਾਨ ਕਹਿਣਾ ਹੀ ਆ, ਜੇ ਵਪਾਰੀਆਂ ਕਹੀ ਨਾ ਇੰਨਾ ਦੇਣਾ ਇੰਨਾ ਦੇਣਾ, ਤੂੰ ਆਪਣੀ ਸਮਝ ਕਰੋ ਵੀ ਤੁਹਾਡੇ ਘਰ ਜਿਹੜੀ ਉਹ 16 ਕਿਲੋ 15 ਕਿਲੋ ਲੈਂਦੇ, ਤੁਹਾਡੇ ਘਰ ਦੇਣੀ 16-16 ਕਿਲੋ।
ਹੂੰ, ਹਾਂ ਹਾਂ ਜੀ, ਹਾਂਜੀ, ਬਿਲਕੁਲ ਬਿਲਕੁਲ ਜੀ।
ਬਸ ਦੁੱਧ ਇੰਨਾ ਬੜਾ 10-11 ਕਿਲੋ ਦੇ ਦੇ ਨਾ ਬਈ, ਜਿਹੜੇ ਹਿਸਾਬ ਨਾਲ ਰੇਟ ਮੰਗਣੇ 15-16, ਫਿਰ ਗੱਲ ਉਹੀ ਆ।
ਹੂੰ,
ਇਹ ਸੰਦੀਪ ਜੀ ਹਾਂ ਦੇ ਨਾਲ ਝੋਟੀ ਮੁੱਲ ਜੋ ਮਰਜ਼ੀ ਮੰਗੀਏ, ਇੱਕ 10 ਮੰਗ ਲਈਏ, 10 ਦੀ ਵਿਕਦੀ, 5 ਦੀ ਵਿਕਦੀ, ਹਾਂ ਨਾ 95,000 ਦੀ ਦੇਣੀ ਆ।
ਹਾਂਜੀ,
ਕਿਉਂ ਆਪਣੇ ਕੋਲ ਬੰਦੇ ਨਹੀਂ ਹੈਗੇ ਘਟਾਉਣ ਵਾਲੇ, ਆਪਾਂ ਆਪ ਹੀ ਕਰਨਾ ਰੇਟ ਵੀ ਇੰਨੇ ਦੀ ਦੇਣੀ ਆ।
ਚਲੋ ਠੀਕ। ਹਾਂਜੀ ਹਾਂਜੀ, ਹਾਂ,
ਹਾਂਜੀ, ਆ ਵੀ ਸੂਈ ਆ ਜੀ, ਦੂਜਾ ਸੂਆ ਲਾ ਲੇ, ਤੀਜਾ ਸੂਆ ਲਾ ਲੇ।
ਸਹੀ ਸਹੀ ਗੱਲ ਹੈ ਜੀ। ਤੇ ਆਹ ਹੈ ਜੀ,
ਆਹ ਕੱਟੀ ਜੇ, ਇਹਨੂੰ 20 ਦੀ ਲਾ ਲਓ, ਇਹਨੂੰ 25 ਲਾ ਲਓ, ਮਹੀਨੇ ਲਾ ਲਓ।
ਠੀਕ ਆ।
ਹਾਂਜੀ, 10 ਕਿਲੋ ਦੁੱਧ ਇਹਦੇ ਕੋਲ ਗੱਲਾਂ ਬਾਤਾਂ ਵਾਲਾ ਲੀਟਰ ਵਾਲਾ ਹੋਊਗਾ, ਕੋਈ 2 ਡੰਗ ਚੋਲੇ, ਕੋਈ 10 ਡੰਗ ਚੋਲੇ।
ਚਲੋ ਖੋਲੋ ਜੀ, ਖੋਲੋ।
ਖੋਲੋ ਜੀ। ਹਾਂ, ਚੱਡਾ ਉਹਦਾ ਨਿੱਗਰ ਪਾਉਂਦੀ ਆ, ਪਰ ਦੁੱਧ 10 ਕਿਲੋ ਬਾਅਦ ਚਵਾਈ ਇੱਕ ਨੰਬਰ ਆ।
ਹਾਂਜੀ ਹਾਂਜੀ, ਬਸ ਠੀਕ ਆ।
ਹਾਂਜੀ ਹਾਂਜੀ
ਲਓ ਜੀ, ਇਹ ਵੀ ਦੇਖੋ ਕਰਾਂ ਦੀ ਕਾਲੀ ਸ਼ਾਹ ਝੋਟੀ ਨਾਲੇ। ਹੁਣ ਦੱਸੋ ਫਰਕ ਨਾ ਬਾਈ ਜੀ, ਕੁਛ ਵੀ ਹੈ ਨਹੀਂ ਵੇਖਿਆ ਰੰਗ ਰੁੰਗ।
ਹਾਂਜੀ ਹਾਂਜੀ। ਨਾ ਜੀ ਨਾ, ਰੇਟ ਦੇ ਫਰਕ ਆ, ਉਹਨੂੰ ਸਸਤੀ ਮਈ।
ਹਾਂ, ਭਲਾ ਇਹ ਉਧਰੋਂ ਮਿਲਣੀ ਆ ਹੁਣ, ਹੈ ਨਾ ਜੀ, ਪਤਾ ਲੱਗਦਾ।
ਹਾਂ ਹਾਂ, ਹਾਂਜੀ ਹਾਂਜੀ। ਇਹ ਹੋ ਸਕਦਾ ਜੇ ਇੱਥੋਂ ਹੀ ਸਸਤੀਆਂ ਦੇਖ ਜਾਈਏ ਤਾਂ ਉਧਰੋਂ ਇਸ ਰੇਟ 'ਚ ਸਾਨੂੰ ਮਿਲਣ ਹੋਣਾ ਮਈਆਂ, ਅਸੀਂ ਵੱਧ ਲਈਏ ਮਹਿੰਗੀਆਂ ਉੱਥੋਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਗਾਂਹ ਅਕਸਰ ਟਾਈਮ ਜਿਹੜਾ ਹੁਣ ਆਈ ਜਾਂਦਾ ਜੀ।
ਹਾਂਜੀ ਹਾਂਜੀ।
ਤੋਰ ਲਓ ਜੀ, ਤੋਰ ਲਓ। ਕਟਾਈ ਜੀ ਮਗਰਾਂ ਦੇ।
ਨਹੀਂ, ਕੱਟੀ ਜਿਹਦੀ ਇਹਦੇ ਮਗਰ, ਇਹਦੇ ਮਗਰ ਵੀ ਕੱਟੀ, ਇਹਦੇ ਮਗਰ ਵੀ ਕੱਟੀ ਆ।
ਅੱਛਾ ਅੱਛਾ, ਇਹਦੇ ਮਗਰ ਵੀ ਕੱਟੀ ਆ, ਠੀਕ ਆ।
ਹਾਂ, ਕੱਟੀਆਂ ਹੀ ਆ।
ਚਲੋ, ਤੇ ਬਾਜੀ ਫਿਰ ਇਹਦੀ ਕੀਮਤ ਆ?
ਵੇਖ ਲਾ ਕੀਮਤ ਜੋ ਮਰਜ਼ੀ ਦੇ ਦੇਣੇ ਜਾਇਜ਼ ਕਰਕੇ।
ਹਾਂਜੀ,
ਮੈਂ ਹਾਂ ਦਾ ਨਾ 82,000 ਰੁਪਏ ਦੇ ਦਾਂ।
82,000 ਦੀ।
ਹਾਂਜੀ ਹਾਂਜੀ, ਮੁੱਲ ਜੋ ਮਰਜ਼ੀ ਮੰਗਿਓ।
ਚਲੋ ਠੀਕ ਆ, ਬਿਲਕੁਲ।
ਆ ਵੀ ਸੂਈ ਹੈ ਤਾਜੀ, ਵੇਖੋ ਇਹਦੇ ਮਗਰ ਕੱਟਾ ਜੇ, ਸੂਈ ਅੱਠਾਂ ਦਿਨਾਂ ਦੀ, ਮੈਲਾ ਮੂਲਾ ਮਾਰੂਗੀ।
ਹਾਂਜੀ, ਆਹ ਕਟਾ ਜੀ।
ਹਾਂਜੀ ਹਾਂਜੀ। ਦੁੱਧ 7-8, 8 ਕਿਲੋ ਹੋਊਗਾ ਜਾਂ ਪੱਕਾ ਹੋਊਗਾ, ਕਹਿਣ ਨੂੰ ਭਾਵੇਂ ਚੱਡੇ ਵੱਲੋਂ ਭਾਵੇਂ 12 ਕਿਲੋ ਕਹਿ ਦਈਏ।
ਹਾਂਜੀ,
ਖੋਲੋ ਜੀ।
ਠੀਕ ਆ, ਤੋਰੋ ਜੀ ਇਹ ਵੀ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੇਖੋ।
ਐ ਲੈ ਦਾਂਗੇ, ਦੁੱਧ 10 ਕਿਲੋ ਦਊਗੀ, ਘੱਟ ਨਹੀਂ ਦਿੰਦੀ।
ਹਾਂ ਬਿਲਕੁਲ,
ਕਹਿਣ ਨੂੰ ਕਹੀ ਜੀ ਫਾਇਦਾ ਕੋਈ ਨਹੀਂ, ਗੱਲਬਾਤ ਵੀ ਉਹਨਾਂ ਦੇ ਦੂ, ਉਹਨਾਂ ਦੇ ਦੂ। ਚੱਲ
ਤੋਰ ਲਓ ਜੀ,
ਚੱਲ ਬੱਚਾ, ਚੱਲ ਚੱਲਿਆ ਕਰੇ।
ਤੋਰ ਲਓ ਜੀ, ਇਹ ਵੀ ਦੇਖੋ ਕਰਾਂ ਦੇ।
ਲੇਵਾ ਲੂਆ ਵੇਖੋ ਕਿੱਡਾ ਵਧੀਆ।
ਬਸ ਠੀਕ ਆ,
ਖੋਲਿਆ ਬੂਹਾ ਮਾੜਾ, ਬਬਲੀ ਆਈ।
ਆ ਜਾਓ ਜੀ, ਆ ਜਾਓ, ਆ ਜਾਓ।
ਚਵਾਈ ਸੰਦੀਪ ਜੀ ਬਹੁਤ ਹੀ ਵਧੀਆ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਕੀਮਤ ਸੰਦੀਪ ਜੀ ਹਾਂ ਤੇ ਨਾ ਹੀ ਦਾ, ਮੁੱਲ ਇਹਦਾ ਜੋ ਮਰਜ਼ੀ ਪਾ ਲਈਏ, ਮੁੱਲ ਇਹਦਾ ਪਾ ਲਈਏ 90, 95, 80, ਤੇ ਹਾਂ ਦੇ ਨਾਲ 75,000 ਦੀ ਦੇ ਦਾਂਗੇ।
75,000 ਦੀ। ਚਲੋ
ਪਰ 75 ਦੀ ਨਾੜੂ ਵਾਲੀ ਤਾਜ਼ੇ ਵਾਲੀ ਉਧਰੋਂ ਨਹੀਂ ਮਿਲਣੀ। ਇਹਨੂੰ ਆਖਣਿਆ ਵੀ ਥੋੜਾ ਜਿਹਾ ਫਰਕ ਹੀ ਇਹੋ ਵੀ ਇਹ ਸਾਡੇ ਇਲਾਕੇ ਦੀ, ਪਰ ਦੁੱਧ 10 ਕਿਲੋ ਵਾਲੀ ਆ।
ਠੀਕ ਆ। ਆਪ ਹਾਂਜੀ ਹਾਂਜੀ, 10 ਕਿਲੋ ਵਾਲੀ ਆ।
ਕਹਿਣ ਨੂੰ ਮੈਂ ਜੋ ਮਰਜ਼ੀ ਕਹੀ ਜਾਵਾਂ, 12 ਵਾ 13 ਵਾ, ਫਾਇਦਾ ਕੋਈ ਨਹੀਂ ਆ, ਐਵੇਂ ਆਪਾਂ ਕਹੀਏ।
ਚਲੋ, ਤੇ ਆਹ ਜੀ?
ਇਹ ਵੀ ਸੂਈ ਹੈ ਸੰਦੀਪ ਜੀ, ਇਹ ਉਧਰੋਂ ਲਈ ਹੈ ਮੈਂ।
ਅੱਛਾ, ਉਧਰੋਂ ਆਈ ਹੈ ਜੀ, ਠੀਕ ਆ।
ਹਾਂਜੀ ਹਾਂਜੀ। ਇਹ ਆ ਬੱਚਾ ਕੱਟੀ ਆ ਇਹਦੇ ਮਗਰ, ਵੇਖ ਕੱਟੀ ਆ ਨਾ ਓਏ,
ਆਹ ਵਾਲੀ ਬੱਚਾ ਕੱਟੀ ਮਗਰ ਹਨਾ, ਕੱਟੀ ਕੱਟੀ।
ਇਹ ਕੱਟਾ ਜੇ, 8-10 ਦਿਨਾਂ ਦੀ ਸੂਈ ਜੇ।
ਅੱਛਾ, ਕੱਟਾ। ਤੇ ਬਾਜੀ ਕਿੰਨਾ ਦੁੱਧ ਆ?
ਆਂਦਾ ਦੁੱਧ ਦੇ ਕੋ ਜੇ ਪੱਕਾ ਦੁੱਧ 9-10 ਕਿਲੋ ਇਹਦੇ ਕੋਲ ਹੈਗਾ, 9 ਕਿਲੋ ਲਾਓ, 10 ਬਣਾ ਲਾਓ।
ਠੀਕ ਆ,
ਦੁੱਧ 11-12 ਕਿਲੋ ਕਰ ਜੂ, ਪਰ ਆਈ ਪਰਸੋਂ ਉਹਦੇ ਪੈਂਡੇ ਪੂੰਡੇ ਕਰਕੇ ਥੋੜਾ ਫਰਕ ਪਾ ਜਾਂਦਾ ਡੰਗਰ।
ਖੋਲੋ ਜੀ ਇਹ ਵੀ।
ਆਹ ਰੰਗ ਢੰਗ ਵੇਖ ਲਓ, ਪਲੀ ਪਲੀ ਚੁਆਈ ਚੁਆਈ ਇੱਕ ਨੰਬਰ ਸਾਰੀਆਂ ਮਈਆਂ ਦੀ।
ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਹਾਂਜੀ ਹਾਂਜੀ।
ਵਾਹ, ਪੂਰੀ ਨਰੋਈ ਝੋਟੀ ਆ ਨਾ ਜੀ।
ਲਾਗੋਂ ਬਾਹਰੋਂ ਲਾ। ਹਾਂਜੀ ਹਾਂਜੀ, ਹਾਂ ਪਲੀ ਆ, ਚਵਾਈ ਵੀ ਸੋਹਣੀ ਆ, ਸਭ ਕੁਝ।
ਲਓ ਜੀ, ਦੇਖੋ ਐ ਰਾਜੀ ਬਾਜੀ ਨਾਲ ਸਿਰਾ ਝੋਟੀ।
ਹਾਂਜੀ ਹਾਂਜੀ, ਥੋੜੀ Sandeep ਜੀ ਸਾਈਡ ਰੱਖਦੀ, ਆਪਾਂ ਆਪ ਕਹਿੰਦੇ ਆ, ਕਿਸੇ ਨੇ ਜੋ ਕਹਿਣਾ ਨਾ ਉਹਦੀ ਗੱਲ ਧਾਰ ਦਾ ਇੱਕ ਦਾਣਾ ਫਰਕ ਹੋਊਗਾ।
ਬਿਲਕੁਲ ਜੀ, ਠੀਕ ਆ।
ਹਾਂਜੀ ਹਾਂਜੀ,
ਆ ਜਾਓ ਵੀਰ ਜੀ, ਆ ਜਾਓ। ਤੇ ਬਾਜੀ ਫਿਰ ਇਹਦੀ ਕੀਮਤ, ਇਹਦੀ ਕੀਮਤ ਬਾਜੀ ਫਿਰ?
ਖੋਲ ਬੂਹਾ ਭਲਾ ਕੌਣ ਆਇਆ ਹੈ। Sandeep ਜੀ ਹਾਂ ਤੇ ਨਾ ਹੀ ਆ ਰੇਟ, ਮੈਂ ਵੇਖ ਲਓ ਜੋ ਰੇਟ ਆਪਾਂ ਪਾ ਦੇਣੇ ਆ ਅੱਜ ਵੀ, ਅੱਜ ਤੇ ਕੱਲ 2-3 ਦਿਨਾਂ 'ਚ ਕੋਈ ਰੇਟ ਨਾ ਪਾਊਗਾ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਜੀ।
ਠੀਕ ਆ।
19-21 ਰੱਖਦੀ Sandeep ਜੀ ਬਾਈ ਜ਼ਿਆਦੇ ਨਹੀਂ ਹੈਗੀ ਆ, ਆਪਾਂ ਆਪ ਕਹਿੰਦੇ ਰੇਟ ਜੋ ਮਰਜ਼ੀ ਮੰਗੇ।
ਹਾਂ, ਨਹੀਂ ਹੈਗੀ ਉਹ ਨਿਕਲੀ ਹੈ। ਹਾਂਜੀ ਹਾਂਜੀ ਹਾਂਜੀ,
ਹਾਂ ਤਰ੍ਹਾਂ Sandeep ਜੀ 82,000 ਰੁਪਏ ਦੀ ਦੇਣੀ ਆ, ਵੇਖ ਲਓ ਰੇਟ ਮੱਝ ਦਾ।
ਚਲੋ ਠੀਕ ਆ। ਨਹੀਂ ਠੀਕ ਹੈ ਜੀ, ਠੀਕ ਹੈ।
ਹਾਂ
ਚਲੋ ਤੇ ਆ ਮੀਣੀ ਜੀ।
ਆ ਮੀਣੀ ਮੱਝ ਤੋਂ ਉਤਨਾ ਮੈਂ ਵੀਡੀਓ ਪਾਈ ਸੀ, ਮੈਂ ਇਹਦਾ ਸੌਦਾ ਗਿਆ ਸੀ ਉਹ, ਤੇ ਮੈਂ ਸਗੋਂ ਹੋਰ ਬੰਦੇ ਮੰਗਣ, ਉਹ ਸੌਦਾ ਸੌਦਾ ਕਰਕੇ ਚੋ ਕੇ ਬਾਅਦ ਚ ਆਖਣ ਸਾਡੇ ਪੈਸੇ ਨਹੀਂ ਬਣਦੇ, ਉਹ ਨਹੀਂ ਬਣਦਾ, ਆਹ ਨਹੀਂ ਬਣਦਾ, ਤੇ ਬਾਅਦ ਚ ਮਹੀਂ ਛੱਡ ਕੇ ਬੂਛੀ ਮਹੀਂ ਦੀ ਆ ਚੰਗੀ ਆ, ਤੇ ਬੂਛੀ ਤੇ ਮਿਲਦੀ, ਥਾਪੀ ਤੇ ਮਿਲਦੀ, ਜਿੱਦਾਂ ਮਰਜ਼ੀ ਚੋਲੋ, ਬੱਚਾ ਜਿਹੜਾ ਜੀ ਕਰੇ ਉਹ ਵੀ ਛੱਡ ਦੋ ਥੱਲੇ।
ਹਾਂਜੀ, ਹਾਂ, ਹੂੰ, ਹਾਂਜੀ, ਅੱਛਾ,
ਪਰ ਆਪਾਂ ਕੰਮ ਕਰਨਾ ਨਹੀਂ ਇਦਾਂ ਹੀ, ਮਰ ਗਿਆ ਮੱਚਾ ਬਰੇ ਨੇ ਵੇਚਣੀ, ਇਦਾਂ ਵੇਚਣੀ ਨਹੀਂ ਆਪਾਂ, ਕਿਉਂ ਝੂਠ ਬਾਲ ਕੇ ਨਾ ਕੰਮ ਆਪਾਂ ਕਰਨਾ, ਨਾ ਕਰਨ ਦੀ ਲੋੜ ਆ।
ਐ ਬਿਲਕੁਲ ਬਿਲਕੁਲ ਜੀ, ਹਾਂਜੀ,
ਖੋਲ ਦੁੱਧ 9-10 ਕਿਲੋ ਪੱਕਾ ਜੇ ਥੱਲੇ।
ਖੋਲੋ। ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ ਜੀ ਨੂੰ?
ਹਾਂਜੀ ਹਾਂਜੀ, ਸੂਈ ਨੂੰ ਉਦੋਂ ਆਪਾਂ ਵੀਡੀਓ ਪਾਈ, ਉਦੋਂ 8-10 ਦਿਨਾਂ ਦਾ ਬੱਚਾ ਨੂੰ 20-25 ਦਿਨਾਂ ਦਾ ਮਹੀਨਾ ਲਾ ਲੈਣ, ਫੇਰ ਉੱਥੇ 2-4 ਦਿਨਾਂ ਦਾ ਭੈਣ ਚੋ ਚਾਉਣ ਲੱਗਾ ਤੇ 2-4 ਦਿਨਾਂ ਕਰਕੇ ਧੁੱਪ ਹੋਣ ਲੱਗੀ ਏ।
ਮਹੀਨਾ ਲਾ ਲਈ। ਵਾਹ ਵਾਹ, ਬਿਲਕੁਲ ਜੀ, ਬਿਲਕੁਲ। ਲਓ ਜੀ, ਪਰ ਇਹ ਆਈ ਉਧਰੋਂ ਹੈ ਜੀ।
ਆਈ ਉਧਰੋਂ ਉਹਦੇ ਨਾਲ ਹੀ ਆਈ ਉਹ ਲੈ ਜਾ ਚੜ੍ਹਦੀ ਕਲਾ ਜੀ।
ਲਓ, ਵੱਡੀ ਮੈਂ ਪੂਰੀ ਜੀ, ਆ ਦੇਖੋ ਪੂਰੀ ਜ਼ਬਰਦਸਤ ਮੈਂ ਤੇ ਹੈ ਤਾਂ ਪੂਰੀ ਪਲੀ ਪੁਲੀ ਪੂਰੀ ਹੈ ਜੀ।
ਇਹ ਜਿੰਨੇ ਦੀ ਮੱਝ ਦੇਣੀ ਸੂਆ ਚੋ ਕੇ ਫੇਰ ਉਹਨੇ ਦੀ ਆ, 3-4 ਮਹੀਨੇ ਚੋ ਕੇ।
ਬਿਲਕੁਲ ਜੀ, ਬਿਲਕੁਲ। ਉਹ ਟੀਕਾ ਟੂਕਾ ਨਹੀਂ ਲੈਂਦੀ ਬਾਈ ਜੀ, ਹਨਾ?
ਹਾਂਜੀ ਨਾ ਨਾ, ਭਾਵੇਂ 4 ਡੰਗ ਚੋ ਉਹਨੂੰ, ਦਿਹਾੜੀ 2 ਨਾ ਬਹਿ ਜਾਓ, 3 ਨਾ ਬਹਿ ਜਾਓ ਥੱਲੇ, ਕੋਈ ਪਰਵਾਹ ਨਹੀਂ।
ਟੀਕਾ ਨਹੀਂ ਲੈਂਦੀ। ਆ ਜਾਓ ਜੀ, ਆ ਜਾ।
ਬਹਿ ਵੀ ਜਾਓ ਤੇ ਬੱਚਾ ਜਿਹੜਾ ਮਰਜ਼ੀ ਛੱਡੋ, ਹਾਂ, ਪਰ ਆਪਾਂ ਛੱਡਣਾ ਨਹੀਂ ਆ।
ਠੀਕ ਹੈ।
ਬਾਅਦ ਚ ਉੱਥੇ
ਹਾਂਜੀ,
ਬਾਅਦ ਚੋਂ ਡੇਅਰੀਆਂ ਤੁਰੇ ਫਿਰਨਾ ਮੂੰਹ ਬੰਨ ਕੇ ਵੀ ਸਾਨੂੰ ਬੱਚਾ ਦੇ ਦਿਓ, ਬੱਚਾ ਦੇ ਦਿਓ, ਬੇਇੱਜ਼ਤੀ ਕਰਾਉਣ ਨੂੰ, ਉਹਨੂੰ ਉਦਾਂ ਹੀ ਚੰਗੇ ਆ, ਮਰੇ ਨਾਲ 10,000 ਘਾਟਾ ਚੰਗਾ ਵਾ, ਕਿਉਂ ਜੀ?
ਹਾਂ, ਸਹੀ ਸਹੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ।
ਉਹ ਤਾਂ ਲੁਕੇ
ਉਹਨਾਂ ਵੇਖੋ ਗਲਤੀ ਹੈ, ਜਿਹੜੇ ਕੰਮ ਗਲਤ ਹੈ ਗਲਤੀ ਹੈ ਜੀ।
ਗਲਤ ਨਾਲ ਗਲਤ ਐਵੇਂ ਤੁਰੇ ਫਿਰੀਏ, ਵੀਡੀਓ ਬੜੇ ਆਪਾਂ ਸੱਚੇ ਬਣੀਏ, ਬਾਅਦ 'ਚ ਡੇਅਰੀਆਂ ਤੁਰੇ ਫਿਰੀਏ, ਬੱਚੇ ਲੈਣੇ ਬੱਚੇ ਲੈਣੇ ਆ।
ਹਾਂਜੀ ਹਾਂਜੀ,
ਆਹੋ, ਕਿਹੜਾ ਲੋਕਾਂ ਨੂੰ ਪਤਾ ਨਹੀਂ ਲੱਗਦਾ ਕੌਣ ਜਾਂਦਾ ਤੇ ਕੌਣ ਨਹੀਂ ਜਾਂਦਾ ਉੱਥੇ।
ਸਭ ਪਤਾ ਜੀ, ਕਿਉਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਹੋ Sandeep ਜੀ ਹਾਂ ਨਾ 82,000 ਦੀ ਦੇਣੀ ਮੈਂ।
ਹਾਂਜੀ, ਚਲੋ ਠੀਕ ਹੈ,
ਹਾਂ, ਦੁੱਧ 9-10 ਕਿਲੋ ਖੁੱਲਾ, ਇਹਦੇ ਕੋਲ ਲੀਟਰ ਨਾ ਚੋਲੇ, ਬੰਦਾ ਤਸੱਲੀ ਕਰ ਲੇ, ਥਾਪ ਬੂਛੀ ਸੁੱਟ ਦੋ ਗਾੜੀ ਨਾ ਸੁੱਟੋ, ਧਾਰ ਦੇ ਦੋ ਇੱਕ ਮਿੰਟ ਪਸਮ, ਦਿਹਾੜੀ 4 ਵਾਂ ਚਲੋ, ਭਾਵੇਂ ਬੱਕਰੀ ਬੱਚਾ ਜਿਹੜਾ ਮਰਜ਼ੀ ਛੱਡ ਦੋ, ਪਰ ਆਪਾਂ ਨਹੀਂ ਛੱਡਦੇ, ਆਪਾਂ ਨੇ ਇਦਾਂ ਹੀ ਮਰਿਆ ਤੇ ਮਰੇ ਨੇ ਵੇਚਣੀ ਆ।
ਠੀਕ, ਚਲੋ ਠੀਕ, ਠੀਕ ਹੈ, ਚਲੋ ਬਸ ਆਹੀ ਹੈ ਜੀ।
ਹਾਂ, ਇਹੋ ਪਸ਼ੂ ਜੀ ਆਪਣੇ ਕੋਲ,
ਦੇਖੋ ਜੀ, ਆਹੀ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਮੇਰਾ ਵੀ ਇੱਥੇ ਆ ਗਿਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਉਹਦਾ ਚੈੱਕ ਕਰਕੇ ਲੈ ਕੇ ਜਾਓ। ਸਹੀ ਹੈ ਕਿ ਨਹੀਂ ਬਾਈ ਜੀ?
ਆਪਣੀ ਤਸੱਲੀ ਕਰੋ, ਫੁੱਲ ਤਸੱਲੀ ਹੋਵੇ ਖੜੋ, ਨਾ ਹੋਵੇ ਨਾ ਖੜੋ।
ਤੁਹਾਡੀ ਮਹੀਂ ਸਾਡੀ ਲੱਦ ਕੇ ਲੈ ਜਾਓ।
ਹਾਂਜੀ।
ਘਰ ਤੁਹਾਡੇ ਜਾਵੇ, ਬੰਦੇ ਵਾਕਫ ਚਾਹੀਦੇ, ਮਹੀਂ ਚੰਗੀ ਹੋਵੇ ਲਵਾ ਲਓ। ਮਹੀਂ ਚੰਗੀ ਤੇ ਕਿਰਾਇਆ ਦੇ ਕੇ ਸਾਡੀ ਗੱਡੀ ਵਾਲੇ ਨੂੰ ਵਾਪਸ ਘੱਲ ਦਿਓ।
ਬਿਲਕੁਲ ਬਿਲਕੁਲ ਜੀ। ਵਾਹ ਜੀ ਵਾਹ।
ਆਪਣੀ ਸਾਈ ਪਾਈ ਪਾਈ, ਨਹੀਂ ਪਾਈ ਆਪਣੀ ਸਾਈ ਵਾਪਸ ਲੈ ਲਓ।
ਚਲੋ
ਆਪਾਂ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ ਆਪਾਂ ਠੱਗੀ 1% ਵੀ ਮਾਰ ਕੇ ਖੁਸ਼।
ਬਸ ਠੀਕ।
ਤਸੱਲੀ ਹੋਵੇ ਖੜੋ, ਨਹੀਂ ਤਸੱਲੀ ਹੋਵੇ ਨਾ ਖੜੋ ਆਪਣੇ ਕੋਲ। ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਆਪਣਾ ਅਮ੍ਰਿਤਸਰ ਜੀ, ਤਹਿਸੀਲ ਵੀ ਅਮ੍ਰਿਤਸਰ ਜੀ, ਪਿੰਡ ਰਾਮਪੁਰਾ ਸ਼ਹਿਰ ਦੇ ਬਿਲਕੁਲ ਕੋਲ ਹੀ ਆ।
ਹਾਂਜੀ। ਨੰਬਰ ਬੋਲ ਦਿਓ।
9871183013, 81462900313। ਦੋ ਨੰਬਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।